ਇਹ ਗੋਰੇ ਕਿਸਾਨ ਦੇ ਘਰੇ ਆ ਗਏ ਜੀ ਹੁਣ, ਤੇ ਹੁਣ ਉਤਰਦਾ ਟਰੈਕਟਰ ਤੋਂ, ਇਹਦੇ ਨਾਲ ਕਰਦੇ ਆਂ ਗੱਲਾਂ ਬਾਤਾਂ ਅਸੀਂ ਕਿਸਾਨ ਨਾਲ। ਇਹ ਸਾਨੂੰ ਦਿਖਾਊਗਾ ਹੁਣ ਸਾਰਾ ਘਰ-ਬਾਰ। ਤੇ ਇਹਨਾਂ ਦੇ ਘਰ ਅਸੀਂ ਵੈਸੇ ਦੇਖੇ ਸੀਗੇ ਸਵਿਟਜ਼ਰਲੈਂਡ 'ਚ ਵੀ। ਇਹਨਾਂ ਦੇ ਘਰਾਂ 'ਚ ਨਾ ਆਹ ਚੀਜ਼ਾਂ, ਖੇਤੀ ਦੇ ਸੰਦ ਸੁੰਦ ਤਾਂ ਹੁੰਦੇ ਨੇ, ਦੇਖ ਲਓ ਆਹ ਕਿੰਨੇ ਖੜ੍ਹਾ ਰੱਖੇ ਆ। ਤੇ ਇੱਧਰਲੇ ਪਾਸੇ ਇਹਦੇ ਜ਼ਰੂਰ ਆਹ ਜ਼ਰੂਰ ਹੁੰਦੀ ਆ ਕੈਰਾਵੈਨ। ਛੁੱਟੀਆਂ ਛਾਟੀਆਂ ਹੌਲੀਡੇ ਮਨਾਉਣ ਦੇ ਸ਼ੌਕੀਨ ਹੁੰਦੇ ਆ, ਇਹਨਾਂ ਨੇ ਕੈਰਾਵੈਨ ਖੜ੍ਹਾ ਰੱਖੀ ਆ। ਤੇ ਘਰ-ਬਾਰ ਇਹਨਾਂ ਦੇ ਇਹੋ ਜਿਹੇ ਆ, ਇੰਗਲੈਂਡ ਦੇ ਜਿਹੜੇ ਖੇਤੀ ਕਰਦੇ ਨਾ ਕਿਸਾਨ, ਇਹੋ ਜਿਹੇ ਘਰ ਆ ਇਹਨਾਂ ਦੇ। ਤੇ ਇਹ ਦੇਖੋ ਸਾਰਾ, ਇਹ ਪਸ਼ੂ ਰੱਖੇ ਰੱਖੇ ਆ ਇਹਨਾਂ ਨੇ, ਵਿੱਚ ਹੀ ਗਾਈਆਂ ਦਾ ਫਾਰਮ ਬਣਾ ਰੱਖਿਆ। ਇਹ ਗੋਰੇ ਕਿਸਾਨ ਇਹੋ ਜਿਹੇ ਆ। ਕਾਊਜ਼ ਫਾਰਮ ਹੈ।
Hereford, heifers.
ਇਹ ਤਾਂ ਵੈਸੇ ਸਾਰਾ ਦੇਖਿਆ ਹੋਇਆ ਸੀ। ਇੱਧਰ ਨੂੰ ਆ ਤੂੜੀ ਤਾੜੀ ਵਾਲਾ ਆ ਗਿਆ ਅੱਗੇ।
Female always go for
ਬਾਈ ਜੀ, ਇਹਨਾਂ ਨੂੰ ਐਂ ਪੁੱਛੋ ਕਿੰਨੇ ਕਿੱਲੇ ਇਹਦੇ ਕੋਲੇ ਜ਼ਮੀਨ ਦੇ, ਕਿੰਨੇ ਕਿੱਲੇ?
How many acres you have here?
I've got 150.
100, 150 ਕਿੱਲੇ ਦਾ ਮਾਲਕ ਹੈ ਬਾਈ।
And I used to be a dairy farmer.
Dairy farm as well ਹੈ।
Used to be.
There's no much money in it now.
ਤੇ
It works for me because I was a one-man
ਆਹ ਤੂੜੀ ਵਾਲਾ ਦੇਖ ਲਓ ਇਹਨਾਂ ਦਾ ਕਿੱਡਾ, 150 ਕਿੱਲੇ ਦਾ ਮਾਲਕ ਹੈਗਾ। ਘਰ ਵੀ ਮੈਨੂੰ ਐਂ ਲੱਗਦਾ ਇਹਦਾ ਤਾਂ ਕਿੱਲੇ ਤੋਂ ਉੱਪਰ ਘਰ ਹੋਣਾ ਇਹਦਾ, ਜਿਹੜਾ ਇਹਨੇ ਘਰ ਪਾਇਆ ਹੋਇਆ।
Extra for that, but I finished milking 3 years ago.
ਆਹ ਘੋੜਿਆਂ ਵਾਸਤੇ ਹੈ, ਆਹ ਹਾਰਸਸ ਵੈਨ ਹੈ। ਘੋੜੇ ਵੀ ਰੱਖਦੇ ਆ ਇਹ ਘਰਾਂ 'ਚ, ਜਾਨਵਰ ਜੂਨਵਰ ਸਾਰੇ ਪਾਲਦੇ ਆ। ਪੁਰਾਣਾ ਟਰੈਕਟਰ ਖੜ੍ਹਾ ਇਹਦਾ, ਫੋਰਡ। ਫੋਰਡ ਇੰਗਲੈਂਡ ਦੀ ਕੰਪਨੀ ਸੀਗੀ ਤੇ ਇੱਥੇ ਤਾਂ ਇਹਨਾਂ ਕੋਲੇ ਹੁੰਦੀ ਆ। ਪੁਰਾਣੇ ਦੇਖ ਲਓ, ਇਹ ਪਤਾ ਨਹੀਂ ਕਿੰਨੇ ਮਾਡਲ ਹੋਊਗਾ, ਆਉਂਦੇ ਹੋਏ ਪੁੱਛਦੇ ਆ ਉਹਨਾਂ ਨੂੰ। ਆਹ ਵੀ ਨੀਰੇ ਵਾਲਾ। ਇਹੋ ਜਿਹੇ ਘਰ ਆ ਇੰਗਲੈਂਡ ਦੇ ਕਿਸਾਨਾਂ ਦੇ। ਕਿਸਾਨ ਸਾਰੇ ਕਿਤੇ ਮੈਨੂੰ ਲੱਗਦਾ ਇੱਕੋ ਜਿਹੇ ਉਵੇਂ ਹੀ ਰਹਿੰਦੇ ਆ। ਆਹ ਗਾਈਆਂ ਵਾਲਾ ਫਾਰਮ ਆ ਗਿਆ, ਤਾਂ ਇਟਲੀ 'ਚ ਬਹੁਤ ਦੇਖਿਆ, ਜਿਹੜੀ ਚੀਜ਼ ਦੇਖੀ ਆ ਦੁਬਾਰਾ ਉਹ ਫਿਰ ਐਕਸਾਈਟਮੈਂਟ ਜਿਹੀ ਨਹੀਂ ਰਹਿੰਦੀ ਉਹਨੂੰ ਦੇਖਣ ਦੀ। ਤੇ ਤੂੜੀ ਹੈ ਇਹਨਾਂ ਦੇ ਨਾ, ਜਿਵੇਂ ਆਪਾਂ ਸੰਨੀ ਰਲਾਉਂਦੇ ਆ, ਤੂੜੀ ਕਰਦੇ ਆ, ਇਹ ਗੰਢਾਂ ਜਿਵੇਂ ਆਪਾਂ ਪਰਾਲੀ ਦੀਆਂ ਗੰਢਾਂ ਹੀ ਪਾਉਂਦੇ ਨੇ ਇਹ, ਸੰਨੀ ਸੁੰਨੀ ਕੋਈ ਨਹੀਂ ਰਲਾਉਂਦੇ ਹੈਗੇ, ਨਾ ਹੀ ਇਹ ਚਾਰਾ ਉਹ ਪਾਉਂਦੇ ਆ ਸਾਈਲੇਜ ਆ, ਬਸ ਆਹੀ ਪਾਉਂਦੇ ਆ, ਆਹ ਚੀਜ਼ਾਂ ਨੂੰ ਮਿਕਸ ਕਰ ਕਰ। ਇਹ ਸਾਰਾ ਇਹਦਾ ਘਰ ਹੈ ਇਹ, ਆਹ ਐਡਾ ਵੱਡਾ। ਜਿਹੜੀਆਂ ਗੰਢਾਂ ਤੁਸੀਂ ਆਹ ਦੇਖ ਰਹੇ ਹੋ ਪਈਆਂ, ਜਿਵੇਂ ਆਹ ਪਈਆਂ ਹੈਗੀਆਂ, ਇਹਦੇ ਨਾਲ ਦੀਆਂ ਹਜੇ ਬੰਨ੍ਹੀਆਂ ਪਈਆਂ। ਇਸ ਤਰ੍ਹਾਂ ਆਪਣੇ ਵੀ ਮਿਲਣ ਲੱਗ ਗਈਆਂ ਵੈਸੇ ਤਾਂ। ਇਹ ਬੰਨ੍ਹ ਬੰਨ੍ਹ ਏਦਾਂ ਰੱਖ ਦਿੰਦੇ ਆ ਇਹਦੇ ਚ ਲਪੇਟ ਲਪੇਟ ਨਾ ਵੀ ਖਰਾਬ ਨਾ ਹੋਣ। ਇਹਨੇ ਲਹਾ ਰੱਖੀਆਂ। ਕੰਮ ਕਾਰ ਇਹਨਾਂ ਨੂੰ ਵੀ ਬਹੁਤ ਰਹਿੰਦੇ ਆ, ਸਾਰਾ ਦਿਨ ਦਿਹਾੜੀ 'ਚ ਬਿਜ਼ੀ ਰਹਿੰਦੇ ਆ। ਤੇ ਆਹ ਟਰਾਲੀਆਂ ਖੜ੍ਹੀਆਂ ਆਪਣੇ ਵਾਂਗੂ, ਜਿਵੇਂ ਆਪਣੇ ਟਰਾਲੀਆਂ ਹੁੰਦੀਆਂ ਆ। ਇੱਧਰ ਇਹਨਾਂ ਦੀਆਂ ਅੱਗੇ ਗਾਈਆਂ, ਗਾਈਆਂ ਦਿਖਾ ਦਿੰਦੇ ਆ ਤੁਹਾਨੂੰ। ਆਹ ਟਰਾਲੇ ਆ ਇਹਨਾਂ ਦੇ। ਆਹ ਪਤਾ ਨਹੀਂ ਕੀ ਹੈ, ਪਹਿਲਾਂ ਵੀ ਖੇਤ 'ਚ ਪਈਆਂ ਦੇਖੀਆਂ ਸੀ ਲੱਕੜਾਂ ਜਿਹੀਆਂ। I don't know ਕੀ ਹੈ ਇਹ।
ਬਾਈ ਜੀ, ਆਹ ਕਾਹਦੇ ਵਾਸਤੇ ਵਰਤਦੇ ਆ ਇਹ ਲੱਕੜਾਂ ਜੀਆਂ? ਗੱਲਾਂ ਕਰੀ ਜਾਂਦੇ ਆ ਜੀ। ਬਾਈ ਜੀ, ਦੁੱਧ ਦੱਧ ਇਹ ਫਿਰ ਕਿੱਥੇ ਸ਼ਹਿਰ 'ਚ ਵੇਚ ਕੇ ਆਉਂਦੇ ਆ ਜਾਂ ਇੱਥੋਂ ਲੈ ਜਾਂਦੇ?
He's not selling any more milk. He used to sell, but now he's stopped doing it.
ਅੱਛਾ।
But now he's got a couple of them for himself, self use, I think.
ਅੱਛਾ, ਸੈਲਫ ਉਹਦੇ ਲਈ ਹੈ।
Also the all small
Calves.
Small ਕਾਊਜ਼ ਨੇ, ਮਤਲਬ ਥੋੜੀਆਂ ਹੀ ਨੇ ਆਪਣੇ ਘਰ ਵਾਸਤੇ।
They're mothers of the
ਖੇਤੀ ਕਾਹਦੀ ਕਾਹਦੀ ਕਰਦੇ ਬਾਈ ਜੀ ਇਹ?
What are you doing in farming then? You got a wheat crop or?
I just grow the calves on into big ones and then sell them to market.
So you're not farming any, growing anything?
No, apart from just grass.
So 150 acre just for these cows?
Yes, just for the cows. Yeah.
Just for the 150 ਕਿੱਲਾ ਸਿਰਫ ਗਾਵਾਂ ਦੇ ਤੇ ਘੋੜਿਆਂ ਦੇ ਚਰਨ ਨੂੰ ਆ।
Only few cows.
ਕਹਿੰਦਾ ਮੈਂ ਬੀਜਦਾ ਬੂਜਦਾ ਕੁਛ ਨਹੀਂ।
So you got horses as well?
There's two horses and a bull.
ਜਿਵੇਂ ਉਹ ਹਾਰਸ ਜੀ ਆ, I want to see. ਬਾਈ ਜੀ, ਇਹਨੂੰ ਐ ਹੋਰ ਪੁੱਛਿਓ ਕਹਿ ਵੀ, ਹਾਂਜੀ, ਇਹਨੂੰ ਐ ਪੁੱਛਿਓ ਕਹਿ ਜਿਵੇਂ ਆਪਣੇ ਸਰਕਾਰ ਤੋਂ ਤੰਗ ਹੁੰਦੇ ਆ ਕਿਸਾਨ, ਇੱਥੇ ਮਤਲਬ ਪਾਲਿਸੀ 'ਚ ਵਧੀਆ, ਇਹਨੂੰ ਫਸਲਾਂ ਫੁਸਲਾਂ ਦਾ ਮੁੱਲ ਪੂਰਾ ਮਿਲਦਾ, ਸੌਖਾ ਇਹ?
No, no, no.
ਹਾਂ।
Same thing in India.
Same ਹੀ ਹੈ।
Yeah, hand to mouth.
ਪੁੱਛਿਓ ਮਾੜਾ ਜਿਹਾ, ਸੌਖਾ ਹੈਗਾ ਕਿ ਨਾ, ਕਿਵੇਂ ਖੁਸ਼ ਹੈ ਪੂਰਾ?
No, no, he's not very happy. If he's happy, he's still doing farm. So he's just
You are happy from the government, like policy, like good price of crops or not?
Government doesn't really have a lot of input into it. It's more
It's the same thing what happening in our India. This is the same thing.
Yeah, yeah, they'll try and help out. But it's about the
I already talked to him about that.
ਹਾਂ, ਅੱਛਾ, ਤੁਸੀਂ ਆਲਰੇਡੀ ਗੱਲ ਕਰ ਲਈ ਇਹਦੇ ਨਾਲ ਪਹਿਲਾਂ। ਕਿਸਾਨ ਦੀ ਸਾਰੇ ਕਿਤੇ ਯਾਰ ਬੁਰਾ ਹਾਲ ਹੈ।
The situation all the time.
ਹਾਂ।
Because the corporate getting more money, they control.
ਤੇ ਜਿਹੜੇ ਕਾਰਪੋਰੇਟ ਘਰਾਣੇ ਆ ਨਾ, ਉਹ ਖਾ ਰਹੇ ਆ। ਉਹੀ ਗੱਲਾਂ ਇਹ ਕਰਦਾ ਹੈ ਵੀ ਜਿਵੇਂ ਆਪਾਂ ਨੂੰ ਖਾ ਰਹੇ ਆ।
They tell us what they're going to pay for.
ਇਧਰਲੇ ਪਾਸੇ ਤੁਹਾਨੂੰ ਮੁੜਦੇ ਹੋਏ ਦਾ ਘਰ ਵੀ ਦਿਖਾਊਂਗਾ। ਖੇਤ 'ਚ ਘਰ ਬੜੇ ਸੋਹਣੇ ਪਾਏ ਹੋਏ ਇਹਨਾਂ ਦੇ।
Something world trade, something about the food. That's why we try to take them out, because we don't want people.
ਆਹ ਰੱਖਿਆ ਹੋਇਆ, ਦੇਖ ਲਓ, ਇਹ 'ਚ ਕਰੰਟ ਛੱਡਿਆ ਹੋਇਆ। ਜੇ ਤੁਸੀਂ ਸੋਚੋ ਨਾ ਵੀ ਇਹ ਆਉਂਦਾ ਨਹੀਂ ਬਾਹਰ, ਇਹਦੇ 'ਚ ਨਾ ਕਰੰਟ ਹੈਗਾ, ਇਹਦੇ ਇੱਧਰ ਨਹੀਂ ਆ ਸਕਦਾ। ਜਦੋਂ ਇਹ ਇੱਧਰ ਆਊ, ਮਾੜਾ ਜਿਹਾ ਕਰੰਟ ਝਟਕਾ ਵੱਜੂ ਇਹਨੂੰ, ਫਿਰ ਵਾਪਸ ਮੁੜ ਜੂਗਾ ਇਹ। ਇਹ ਵੀ ਪਾਲ ਕੇ ਰੱਖਦੇ ਆ ਯਾਰ, ਲੈ ਆਹ ਢੱਠਾ ਪਾਲਿਆ ਹੋਇਆ ਬਾਈ ਨੇ। ਉਹ ਉਧਰਲੇ ਪਾਸੇ ਨਾ ਕੁਛ ਗਾਵਾਂ ਗੂਵਾਂ ਫਿਰਦੀਆਂ ਬਸ, ਤੇ ਘੋੜੇ ਫਿਰਦੇ ਆ। ਉਹ ਘੋੜੇ ਅੱਗੇ ਜਾ ਕੇ, ਘੋੜੇ ਥੋੜੇ ਬਹੁਤੇ ਹੈਗੇ ਆ, ਉਹ ਪਾਲਦੇ ਆ।
ਬਾਈ ਦੀ ਉਮਰ ਹੈਗੀ ਆ 70 ਸਾਲ, ਤੇ 70 ਸਾਲਾਂ ਦਾ ਦੇਖ ਲਓ, ਐ ਫਿਰਦਾ ਭੱਜਿਆ, ਆਪਣੇ ਖੁੰਡੀਆਂ ਲੈ ਕੇ ਤੁਰੇ ਫਿਰਦੇ ਹੁੰਦੇ ਨੇ 70 ਸਾਲ 'ਚ, ਤੇ ਯੰਗ ਪਿਆ ਨਾ ਲੱਗਦਾ ਕਿਸੇ ਪਾਸਿਓਂ। ਖਾਣੇ ਖੁਰਾਕ ਵਧੀਆ ਖਾਂਦੇ ਆ ਯਾਰ ਇਹ, ਤੇ ਬਾਕੀ ਐਨਵਾਇਰਮੈਂਟ ਵਧੀਆ ਹੈ।
Oh, you say it's going on YouTube?
Yeah, he's been 50 countries already he's visited.
Oh, right.
But Canada now.
Yeah, 50 countries.
Oh, right. Oh, right.
<laughs> Nice.
Oh, yeah.
<laughs> ਇਹ ਘੁੰਮਣ ਫਿਰਨ ਦੇ ਵੈਸੇ ਹੀ ਸ਼ੌਕੀਨ। ਬਾਈ, ਆ ਕਿੰਨੇ ਮਾਡਲ ਆ, ਇਹਨਾਂ ਨੂੰ ਪੁੱਛਿਓ ਜੀ। ਆ ਟਰੈਕਟਰ ਕਿੰਨੇ ਮਾਡਲ ਆ? Which model is it?
Which model this one? How old is it?
Oh, 30-year-old.
30 year old. You bought it?
Yeah.
You bought it?
Oh, yeah, well, my father did.
Your father?
Yes.
Oh, okay, nice. ਇਹਨਾਂ ਦੇ ਇਹ ਚੀਜ਼ਾਂ ਵੇਚਦੇ ਘੱਟ ਹੀ ਹੁੰਦੇ ਆ, ਮੈਂ ਬਹੁਤ ਵਾਰੀ ਦੇਖਿਆ। ਤੇ ਇਹਨਾਂ ਦੀਆਂ ਨਿਸ਼ਾਨੀਆਂ ਨਾ ਐਂ ਪਈਆਂ ਰਹਿੰਦੀਆਂ ਨੇ। ਇਹਦੇ ਮਤਲਬ ਫਾਦਰ ਨੇ ਖਰੀਦਿਆ ਸੀ, ਪਿਤਾ ਨੇ, ਤਾਂ ਕਰਕੇ। ਨਾ ਨਾ, ਫੋਰਡ ਹੈ ਜੀ, ਫੋਰਡ ਮੈਂ ਦੇਖ ਲਿਆ ਸੀ।
One of the best tractors they ever made.
ਇਹਦੀ ਗੱਲ ਕਰਦਾ ਸੀ ਮੈਂ, ਇਹਦੀ ਕਾਰਾਵੈਨ ਇਹਨੂੰ ਬੋਲ ਦਿੰਦੇ ਆ। ਆਹ ਸੀ ਇਹਦੀ ਤੇ ਮਤਲਬ ਕਾਰ ਉਧਰ ਨੂੰ ਅਸੀਂ ਜਾਂਦੇ ਨਹੀਂ, ਇੱਧਰ ਇਹਦਾ ਪ੍ਰਾਈਵੇਟ ਏਰੀਆ ਤੇ ਉਧਰ ਦਿਖਾਉਂਦੇ ਨਹੀਂ। So thank you, Brian, thank you very much. Nice to meet you. Yeah, it's a nice, nice tour of your, like, farm.
Back to work now.
Yeah. ਹੁਣ back to work. Okay, okay, all the best. Tractor ਚਲਾਉਂਦਾ ਦੇਖ ਲਓ ਇੰਨੀ ਉਮਰ 'ਚ। ਕੁੱਤੇ ਕਾਤੇ ਆਪਣੇ ਵਾਲਾ ਕੰਮ ਹੀ ਹੁੰਦਾ, ਕੁੱਤੇ ਮੁਰਗੇ ਸਾਰਾ ਕੁਝ ਹੀ ਰੱਖਿਆ ਹੁੰਦਾ। ਹੁਣ ਤੁਹਾਨੂੰ ਜਾਂਦੇ ਜਾਂਦੇ ਹੋਰ ਕੁਝ ਮਾੜਾ ਮੋਟਾ ਦਿਖਾਵਾਂਗੇ ਜੀ। ਤੇ ਸੰਦ ਸੰਦੇੜਾ ਵਾਧੂ, ਆਪਣੇ ਜਿਵੇਂ ਪਿੰਡਾਂ 'ਚ ਕਿਸਾਨਾਂ ਵਾਲਾ ਕੰਮ ਹੁੰਦਾ ਨਾ, ਪਿੰਡਾਂ ਦੇ ਕਿਸਾਨਾਂ 'ਚ ਖੜਾ, ਕਿਸਾਨਾਂ ਕੋਲੇ ਖੜਾ ਹੁੰਦਾ ਇੰਨਾ ਸੰਦ ਸੰਦੇੜਾ, ਉਹੀ ਕੁਛ ਇਹਨਾਂ ਦੇ ਘਰੇ ਸੀ, ਇੰਨਾ ਸੰਦ ਸੰਦੇੜਾ ਖੜਾ ਸੀ ਇਹਨਾਂ ਦੇ। ਇਹ ਜਾਂਦੇ ਜਾਂਦੇ ਹੁਣ ਅਸੀਂ ਰੁਕੇ ਹਾਂ ਜੀ ਇੱਕ ਫਾਰਮ ਹਾਊਸ ਤੇ, ਤੇ ਇਹ ਉਹ ਸਾਹਮਣੇ ਵਾਲੇ ਪਾਸੇ ਤੁਸੀਂ ਦੇਖਦੇ ਹੋਵੋਗੇ, ਉਹ ਇੱਥੋਂ ਦੇ ਇੱਕ ਕਿਸਾਨ ਦਾ ਘਰ ਹੈਗਾ ਤੇ ਇਹ ਸਾਰੇ ਖੇਤ ਆ। ਤੇ ਜਿਹੜੀ ਇੰਗਲੈਂਡ 'ਚ ਖੇਤੀ ਹੁੰਦੀ ਆ, ਉਹ ਕੁਛ ਇਹੋ ਜਿਹੀ ਹੁੰਦੀ ਆ। ਇੰਗਲੈਂਡ 'ਚ ਵੀ ਕਣਕ, ਸਰ੍ਹੋਂ ਆਪਣੇ ਵਾਲੀਆਂ ਫਸਲਾਂ। ਤੇ ਤੁਹਾਨੂੰ ਪਹਿਲਾਂ ਫਸਲਾਂ ਦਿਖਾਉਂਦੇ ਆ, ਫਿਰ ਆਪਾਂ ਹੇਠਾਂ ਨੂੰ ਵੀ ਚੱਲਾਂਗੇ ਥੋੜਾ ਜਿਹਾ। ਤੇ ਆਹ ਦੇਖੋ ਸਰ੍ਹੋਂ, ਇਸ ਟਾਈਮ ਅਗਸਤ ਦਾ ਮਹੀਨਾ ਮਤਲਬ ਲਗਭਗ ਚੱਲ ਰਿਹਾ ਤੇ ਜੁਲਾਈ ਦਾ ਖਤਮ ਹੈ, ਅਗਸਤ ਦਾ ਮਹੀਨਾ। ਤੇ ਆਹ ਹੁਣ ਦੇਖੋ, ਇਹੋ ਜਿਹੀ ਫਸਲ ਇੱਥੇ ਹੁਣ ਖੜੀ ਆ, ਕਣਕ ਹੈ। ਕਣਕ ਅਜੇ ਪੱਕੀ ਨਹੀਂ ਹੋਈ ਤੇ ਥੋੜੀ ਥੋੜੀ ਮਤਲਬ ਕੱਚੀ ਜਿਹੀ ਹਰੀ ਖੜੀ ਆ, ਕਿਤੇ ਪੱਕੀ ਖੜੀ ਆ। ਇਹ ਹੁਣ ਵੱਢੀ ਜਾਊ। ਇਹ ਇੱਥੇ ਜੁਲਾਈ ਐਂਡ ਮਤਲਬ ਜਾਂ ਅਗਸਤ ਦੇ ਮਹੀਨੇ ਇੱਥੇ ਸਾਰੀ ਕਟਿੰਗ ਹੁੰਦੀ ਹੈ। ਸਰ੍ਹੋਂ ਵੀ ਇੱਥੇ ਆਹ ਮਹੀਨਿਆਂ 'ਚ ਵੱਢੀ ਜਾਂਦੀ ਹੈਗੀ ਜਦੋਂ ਹੀ। ਹਾਂਜੀ।
ਸਾਗ ਲਈ ਤੋੜ ਕੇ ਲੈ ਜੀਂ।
ਸਾਗ ਗੋਰੇ ਤਾਂ ਨਹੀਂ ਸਾਗ ਖਾਂਦੇ ਹੋਣਗੇ ਯਾਰ। ਖਾਂਦੇ ਨੇ? ਤੇ ਇਹ ਦੇਖੋ ਜੀ, ਸਰ੍ਹੋਂ ਦਾ ਸਾਗ ਵੀ ਖੜਾ ਹੋਊ ਇੱਥੇ ਸਰ੍ਹੋਂ 'ਚ। ਤੇ ਕਮਾਲ ਹੋ ਗਈ ਯਾਰ, ਪਹਿਲੀ ਵਾਰੀ ਅਸੀਂ ਇੰਗਲੈਂਡ ਦੇ ਖੇਤਾਂ 'ਚ ਆਏ ਹਾਂ ਅੱਜ, ਪਹਿਲੀ ਵਾਰ। ਤੇ ਇੱਧਰਲੇ ਪਾਸੇ ਨੂੰ ਤੁਹਾਨੂੰ ਥੋੜਾ ਜਿਹਾ ਹੋਰ ਦਿਖਾਉਂਦੇ ਆ ਜਾ ਕੇ।
ਥੋੜ੍ਹਾ ਜਿਹਾ ਜਦੋਂ ਤੁਸੀਂ ਸੜਕ ਤੋਂ ਥੱਲੇ ਆਉਂਦੇ ਹੋ ਨਾ, ਜਿਵੇਂ ਇੱਧਰਲੇ ਪਾਸੇ ਸਾਡੇ ਮੇਨ ਰੋਡ ਹੈ, ਇਹ ਅਸੀਂ ਗੱਡੀ ਸੜਕ ਤੋਂ ਥੋੜ੍ਹੀ ਜਿਹੀ ਥੱਲੇ ਮੋੜੀ ਤੇ ਨਾਲ ਦੀ ਨਾਲ ਤੁਹਾਨੂੰ ਮਤਲਬ ਖੇਤ ਮਿਲਣੇ ਦੂਰ ਤੱਕ ਸ਼ੁਰੂ ਹੋ ਜਾਣਗੇ। ਤੇ ਜਿਹੜਾ ਇੰਗਲੈਂਡ ਹੈ, ਇੱਥੇ ਪਹਾੜ ਨੇ ਸਾਰੇ ਕਿਤੇ, ਪਹਾੜਾਂ ਦੀ ਖੇਤੀ ਹੈ, ਉੱਚੀ ਨੀਵੀਂ ਇਹ ਸਾਰੀ। ਤੇ ਦੂਰ ਤੱਕ ਤੁਹਾਨੂੰ ਕਿਤੇ ਚਮਕਦਾ ਹੋਊ, ਉਹ ਦੇਖੋ ਇੱਥੇ ਘਾਹ ਦੇ ਮੈਦਾਨ ਚਮਕਦੇ ਆ, ਇੱਧਰ ਆਹ ਕਣਕ ਚਮਕਦੀ ਹੈ, ਇੱਧਰ ਇਹ ਕਣਕ ਹੈਗੀ ਆ, ਸਾਰੀ ਕਣਕ ਹੈ, ਉਧਰਲੇ ਪਾਸੇ ਸਾਰੀ ਕਣਕ ਹੈ। ਆਹ ਸਾਰਾ ਪਸ਼ੂਆਂ ਨੂੰ ਚਾਰਾ ਬੀਜਿਆ, ਜਿਹੜੀਆਂ ਇਹ ਗਾਵਾਂ ਗੂਵਾਂ ਰੱਖਦੇ ਆ। ਅੰਦਰ ਨੂੰ ਚੱਲ ਕੇ ਆਈਏ ਜੀ ਥੋੜ੍ਹਾ ਜਿਹਾ। ਇਹ ਪਿੰਡਾਂ ਵਾਲੇ ਬੰਦੇ ਆ ਤੇ ਪਿੰਡ ਘੁਮਾ ਰਹੇ ਆ। ਤੇ ਇੱਧਰਲੇ ਪਾਸੇ ਟਰੈਕਟਰ ਖੜ੍ਹੇ ਆ ਇਹਨਾਂ ਦੇ, ਤੁਹਾਨੂੰ ਟਰੈਕਟਰ ਦਿਖਾ ਦਿੰਦੇ। ਵੈਸੇ ਜਿਹੜਾ ਘਰ ਆ, ਘਰ ਤਾਂ ਬਹੁਤ ਥੱਲੇ ਆ ਉਹਨਾਂ ਦਾ, ਉਹ ਉੱਥੇ ਜਾ ਕੇ ਆ। ਜਿਹੜੇ ਇੱਥੇ ਖੇਤਾਂ 'ਚ ਘਰ ਹੁੰਦੇ ਆ, ਇਹੋ ਜਿਹੇ ਹੁੰਦੇ ਆ ਲੋਕਾਂ ਦੇ ਜਿਹੜੇ ਐਂ ਰਹਿੰਦੇ ਆ, ਕਾਫੀ ਦੂਰ ਆਉਂਦੇ ਆ ਫਿਰ ਸ਼ਹਿਰਾਂ ਤੋਂ ਬਾਹਰ-ਬਾਹਰ, ਹਨਾ। ਹੁਣ ਇਹ ਸਾਰੀ ਇੱਕ ਕਿਸਾਨ ਦੀ ਖੇਤੀ ਹੈ ਇੱਥੇ। ਪਹਿਲਾਂ ਨਾ ਜਦੋਂ ਬਾਹਰਲੇ ਦੇਸ਼ਾਂ 'ਚ ਇੱਧਰ ਵੈਸਟਰਨ ਕੰਟਰੀ 'ਚ ਮਤਲਬ ਘੁੰਮੇ ਘੱਟ ਸੀਗੇ ਤੇ ਸੁਣਦੇ ਹੁੰਦੇ ਸੀ ਵੀ ਉੱਥੇ ਤਾਂ ਇੰਨੇ ਇੰਨੇ ਖੇਤ ਹੈ ਜੀ, ਵੀ 50 ਕਿੱਲਿਆਂ ਦਾ, 100 ਕਿੱਲੇ ਦਾ ਇਕੱਠਾ ਟੱਕ ਹੈਗਾ। ਤੇ ਉਹ ਹੁਣ ਆ ਕੇ ਪਤਾ ਲੱਗਦਾ ਹੈਗਾ। ਪਰ ਇਹ ਹੈ ਵੀ 100 ਕਿੱਲਿਆਂ ਦੇ ਇਹਨਾਂ ਦੇ ਇਕੱਠੇ ਟੱਕ ਜ਼ਰੂਰ ਹੈ, ਜਿਵੇਂ ਪਹਾੜਾਂ ਦਾ ਤੁਹਾਨੂੰ ਦਿਖਾਇਆ ਹੈ, ਇਹਦੇ ਕੋਈ ਵਾੜ ਨਹੀਂ, ਕੋਈ ਵੱਟ ਨਹੀਂ, ਇੱਕੋ ਹੀ ਆ, ਸਾਰਾ ਖੁੱਲ੍ਹਾ ਹੀ ਪਿਆ ਹੈਗਾ। ਪਰ ਇਹ ਹੈ ਵੀ ਜਿਹੜੀ ਪੰਜਾਬ ਨਾਲ ਦੀ ਧਰਤੀ ਹੈ ਨਾ, ਜ਼ਰਖੇਜ਼ ਜ਼ਮੀਨ, ਉਹ ਦੁਨੀਆ 'ਚ ਹਜੇ ਅਸੀਂ ਕੰਪੇਅਰ ਕਰਦੇ ਰਹੀਦਾ ਸਾਰੇ ਕਿਤੇ। ਜਾਰਜੀਆ 'ਚ ਦੇਖਿਆ, ਕੀਨੀਆ 'ਚ ਦੇਖਿਆ, ਟਰਕੀ 'ਚ ਦੇਖ ਲਿਆ, ਇੱਧਰਲੇ ਕੰਟਰੀ 'ਚ ਹੁਣ ਦੇਖੀ ਜਾਂਦੇ ਆ। ਹਾਂ, ਮਤਲਬ ਆਪਣੇ ਲੋਕ ਤਿੰਨ ਤਿੰਨ ਫਸਲਾਂ ਆਮ ਹੀ ਕੱਢੀ ਜਾਂਦੇ ਆ ਹੁਣ ਇੱਕ ਸਾਲ 'ਚ ਨਾ। ਕੋਈ ਜ਼ਮੀਨ ਇਹੋ ਜਿਹੀ ਨਹੀਂ ਇੰਨੀ ਜ਼ਰਖੇਜ਼, ਮਤਲਬ ਜਿਹੜੀ ਤੁਹਾਨੂੰ ਸਾਲ 'ਚ ਤਿੰਨ ਤਿੰਨ ਫਸਲਾਂ ਦਾ ਮਤਲਬ ਦੇ ਦੇ। ਸਾਰੇ ਕਿਤੇ ਇੱਕ ਫਸਲ ਹੁੰਦੀ ਆ। ਜਿਵੇਂ ਹੁਣ ਇਹਨਾਂ ਦੇ ਆਹ ਗੋਰੇ ਨੇ ਤੁਹਾਨੂੰ ਪਹਿਲਾਂ ਦਿਖਾਈ ਹੈ, ਇੱਥੇ ਲਾਈ ਹੋਈ ਸੀ ਕਿ ਕਿਸਾਨ ਨੇ ਖੇਤੀ। ਇਹਨੇ ਹੁਣ ਕੱਲੇ ਮਤਲਬ ਜਾਂ ਮੱਕੀ ਬੀਜ ਲੈਂਦੇ ਜਾਂ ਜਿਵੇਂ ਕਣਕ ਬੀਜ ਰੱਖੀ ਇਹਨੇ, ਕਣਕ ਬੀਜ ਲਈ, ਹਨਾ। ਇਹ ਬਸ ਇੰਨੀ ਕੁ ਫਸਲ ਇਹਦੀ ਹੋਣੀ ਹੈ ਤੇ ਸਾਲ 'ਚ ਇਹਦਾ ਇੱਕੋ ਹੀ ਇਹਦੀ ਹੋਣੀ ਆ, 8 ਮਹੀਨੇ ਲਾਉਂਦੀ ਹੈ ਪੱਕਣ ਨੂੰ। ਮਤਲਬ ਆਹ ਹੁਣ ਜੁਲਾਈ 'ਚ ਇਹਨਾਂ ਨੇ ਵੱਢ ਲੈਣੀ ਅਗਸਤ 'ਚ, ਤੇ ਫਿਰ ਨਵੰਬਰ ਜੇ 'ਚ ਸਰਦੀਆਂ ਤੋਂ ਪਹਿਲਾਂ ਫੇਰ ਬੀਜ ਦੇਣੀ ਹੈ ਤੇ ਸਾਲ 'ਚ ਇੱਕੋ ਹੀ ਹੋਣਾ, ਜੋ ਮਰਜ਼ੀ ਕਰ ਲੇ ਇਹ।
ਪੰਜਾਬ 'ਚ ਨਾ ਇੰਨੀਆਂ ਫਸਲਾਂ ਨਿਕਲਣ ਦਾ ਇੱਕੇ ਕਾਰਨ ਹੈ ਵੀ ਜਿਹੜੀ ਪੰਜਾਬ ਦੀ ਧਰਤੀ ਆ, ਉਹ ਪੰਜ ਦਰਿਆਵਾਂ ਦੀ ਧਰਤੀ ਆ। ਮਤਲਬ ਆਪਣਾ ਪੌਣ ਪਾਣੀ, ਹਵਾ ਪਾਣੀ ਉਸ ਤਰ੍ਹਾਂ ਦਾ ਵੀ ਆਪਾਂ ਇੰਨੀਆਂ ਫਸਲਾਂ ਕੱਢ ਸਕਦੇ ਹਾਂ ਉੱਥੋਂ, ਹਨਾ।
ਹਾਂ, ਇੱਧਰਲੇ ਪਾਸੇ ਮੌਸਮ ਬਾਹਲਾ ਖਰਾਬ ਰਹਿੰਦਾ, ਜਿਵੇਂ ਮੀਂਹ ਮੂੰਹ ਪੈਂਦੇ ਰਹਿੰਦੇ।
ਮੀਂਹ ਪੈਂਦੇ ਆ, ਠੰਡ ਵੀ ਜ਼ਿਆਦਾ ਰਹਿੰਦੀ ਆ। ਆਪਣੇ ਜਿਵੇਂ ਪਹਿਲਾਂ ਲੱਗਦਾ ਹੁੰਦਾ ਸੀ ਵੀ ਇੱਥੇ ਵੀ ਗਰਮੀ ਪੈਂਦੀ ਆ, ਪਰ ਆਪਾਂ ਬਹੁਤ ਲੱਕੀ ਆ ਵੀ ਆਪਾਂ ਸਾਰੀਆਂ ਰੁੱਤਾਂ ਦੇ
ਚਾਰ ਰੁੱਤਾਂ ਦੇਖਦੇ ਆ ਆਪਾਂ ਘੱਟੋ ਘੱਟ ਇੱਕ ਸਾਲ 'ਚ, ਹਨਾ।
ਹਾਂਜੀ, ਹਾਂਜੀ ਸਰ। ਆਪਾਂ ਹਵਾ ਚੱਲਦੀ, ਹਵਾ ਹਨੇਰੀਆਂ ਵੀ ਦੇਖੀਆਂ, ਆਪਾਂ ਮੀਂਹ ਪੈਂਦੇ ਵੀ ਵਰ੍ਹਦੇ ਦੇਖਿਆ ਪੂਰੇ, ਆਪਾਂ ਲੋਆਂ ਦੀਆਂ ਧੁੱਪਾਂ ਵੀ ਦੇਖਦੇ ਆ ਤੇ ਆਪਾਂ ਦਸੰਬਰ ਮਹੀਨੇ ਦੀ ਪੋਹ ਦੀ ਕਿੰਨੀ ਠੰਡ ਆ, ਧੁੰਦਾਂ ਵੀ ਦੇਖਦੇ ਆ ਨਾ।
ਧੁੰਦਾਂ ਵੀ ਦੇਖਦੇ ਬਹੁਤ ਬਹੁਤ ਕਿਸਮਤ ਵਾਲੇ ਆ।
ਜਦੋਂ ਆਪਾਂ ਇੰਡੀਆ ਹੁੰਦੇ ਆ, ਉਦੋਂ ਨਹੀਂ ਆਪਾਂ ਇਹ ਚੀਜ਼ਾਂ ਫੀਲ ਕਰਦੇ ਕਿ ਅਸੀਂ ਕਿੰਨੇ ਲੱਕੀ ਆ। ਜਦੋਂ ਆਪਾਂ ਬਾਹਰ ਆਉਂਦੇ ਆ, ਫੇਰ ਆਪਾਂ ਨੂੰ ਫੀਲ ਹੁੰਦਾ ਵੀ ਸਾਡੇ ਕੋਲੇ ਬਹੁਤ ਵੱਡਾ ਖਜ਼ਾਨਾ ਹੈ ਨਾ।
ਜਿਹੜੀ ਧਰਤੀ ਹੈ ਇਹ ਕੋਈ ਬਹੁਤੀ ਜ਼ਰਖੇਜ਼ ਨਹੀਂ ਹੈਗੀ, ਇਹ ਪੱਥਰੀਲੀ ਜਿਹੀ ਹੈ, ਪੱਥਰ ਹੁੰਦੇ ਆ ਇਹਨਾਂ 'ਚ। ਤੇ ਤੁਹਾਨੂੰ ਹੇਠਾਂ ਤੋਂ ਥੋੜ੍ਹਾ ਜਿਹਾ ਦਿਖਾ ਵੀ ਦਿੰਦਾ ਮੈਂ ਕਿਤੋਂ। ਆਹ ਦੇਖੋ, ਇਸ ਤਰ੍ਹਾਂ ਦੇ ਪੱਥਰ ਤੁਹਾਨੂੰ ਰੋਡ ਇਹੋ ਜਿਹੇ ਮਿਲਣਗੇ। ਆਹ ਟਿੱਬਾ ਆ ਗਿਆ, ਜਿਵੇਂ ਆਪਣੇ ਮਾਨਸਾ ਜ਼ਿਲ੍ਹੇ 'ਚ ਟਿੱਬੇ ਹੁੰਦੇ ਨਾ, ਮਾਨਸਾ ਬਠਿੰਡੇ 'ਚ, ਇਹ ਇਹਨਾਂ ਦਾ ਗੋਰਿਆਂ ਦਾ ਟਿੱਬਾ ਹੈਗਾ ਇਹੋ ਜਿਹਾ। ਇਹ ਤਾਂ ਚਲੋ ਬੇਸਿਕਲੀ ਹੈ ਪਹਾੜ ਹੈ, ਪਹਾੜ ਨੇ ਹਨਾ, ਪਹਾੜਾਂ 'ਚ ਤਾਂ ਫਿਰ ਖੇਤੀ ਇਹੀ ਜਿਹੀ ਹੁੰਦੀ ਹੈ, ਜਿਵੇਂ ਆਪਣੇ ਹਿਮਾਚਲ 'ਚ ਲਾ ਲਓ ਜਾਂ ਉੱਤਰਾਖੰਡ 'ਚ ਲਾ ਲਓ, ਉੱਥੇ ਵੀ ਹੁੰਦੀ ਹੈ। ਇਹੋ ਜਿਹੇ ਟਰੈਕਟਰ ਹੈ ਜੀ ਇਹਨਾਂ ਦੇ। ਆਹ ਦੇਖੋ, ਆਹ ਖੜ੍ਹਾ, 4x4 ਹੁੰਦੇ ਆ ਇਹ, ਕਿਉਂਕਿ ਪਹਾੜਾਂ 'ਚ ਉੱਚਾ ਨੀਵਾਂ ਚੱਲਣਾ ਹੁੰਦਾ ਇਹਨਾਂ ਨੇ, ਤੇ ਤਾਂ ਕਰਕੇ ਸੰਦ ਵੀ ਇਹਨਾਂ ਨੂੰ ਉਹ ਹਿਸਾਬ ਦੇ, ਆਪਦੇ ਹਿਸਾਬ ਦੇ ਰੱਖਣੇ ਪੈਂਦੇ ਆ। ਵੈਸੇ ਯਾਰ ਇਹਨਾਂ ਨੇ ਵੀ ਮਿਹਨਤਾਂ ਮੁਸ਼ੱਕਤਾਂ ਕੀਤੀਆਂ ਹੋਣਗੀਆਂ, ਹੋ ਸਕਦਾ ਇਹ ਜੰਗਲ ਹੋਣ, ਕਿੰਨਾ ਸਾਲ ਪਹਿਲਾਂ ਕਿਹੋ ਜਿਹੀ ਧਰਤੀ ਲੈਂਡ ਹੋਊਗੀ ਹਨਾ। ਤੇ ਆਹ ਦੇਖੋ, ਇਹੋ ਜਿਹਾ ਐ ਨਹੀਂ ਪਤਾ ਘਾਹ ਫੂਸ ਐਂ ਖੜ੍ਹਾ ਹੋਵੇ, ਤੇ ਇਹਨਾਂ ਨੇ ਇਹਨਾਂ ਨੂੰ ਪੱਧਰ ਪੁੱਧਰ ਕਰਕੇ ਵਧੀਆ ਬਣਾਇਆ ਹੋਊਗਾ, ਵਾਹੀ ਯੋਗ ਬਣਾਇਆ ਹੋਊਗਾ, ਮੇਰੇ ਕਹਿਣ ਦਾ ਮਤਲਬ ਇਹ ਆ। ਹੋ ਜਾਂਦਾ ਰੋਡ, ਜੇ ਤੁਹਾਨੂੰ ਥੋੜ੍ਹਾ ਜਿਹਾ ਦਿਖਦਾ ਹੋਵੇ, ਉਹ ਉੱਥੇ ਰੋਡ ਜਾਂਦਾ, ਇੰਨਾ ਕੁ ਥੱਲੇ ਆਉਣਾ ਪੈਂਦਾ। ਵਾੜ ਵੂੜ ਦਾ ਕੰਮ ਕਰੀ ਜਾਂਦੇ ਵਿਚਾਰੇ ਥੋੜ੍ਹਾ ਬਹੁਤਾ। ਕਿਸਾਨ ਦੀ ਜ਼ਿੰਦਗੀ ਤਾਂ ਕਿਸੇ ਵੀ ਦੇਸ਼ 'ਚ ਹੈ, ਐਂ ਲੰਘ ਜਾਂਦੀ ਹੈ। ਇੱਧਰ ਵੀ ਰੋਸ ਧਰਨੇ ਬਹੁਤ ਹੁੰਦੇ ਆ, ਪ੍ਰੋਟੈਸਟ ਬਹੁਤ ਕਰਦੇ ਆ ਇਹ ਬਾਹਰਲੇ ਦੇਸ਼ਾਂ 'ਚ ਵੀ। ਆ ਫਰਾਂਸ 'ਚ ਹੁਣ ਦੇਖਿਆ ਸੀ, ਯੂਕਰੇਨ, ਹੋਰ ਸਾਰੇ ਕਿਤੇ ਪ੍ਰੋਟੈਸਟ ਇਹਨਾਂ ਦਾ ਚੱਲਦਾ ਹੀ ਰਹਿੰਦਾ।
ਪਰ ਇੱਥੇ ਦੀ ਨਾ ਇਹ ਗੱਲ ਬਹੁਤ ਵਧੀਆ ਵੀ ਜਿਹੜੇ ਇਹਨਾਂ ਦੇ ਕਿਸਾਨ ਨੇ ਨਾ, ਉਹਨਾਂ ਦੀ ਮਤਲਬ ਇੱਜ਼ਤ ਬਹੁਤ ਆ ਇੱਥੇ, ਮਤਲਬ ਬਹੁਤ ਰਿਸਪੈਕਟ ਕਰਦੇ ਆ। ਆਪਣੇ ਵਾਲਾ ਕੰਮ ਨਹੀਂ ਹੈਗਾ ਵੀ ਸਰਕਾਰਾਂ ਦੇ ਮਤਲਬ ਕੰਨ ਤੇ ਕੋਈ ਜੂੰ ਹੀ ਨਹੀਂ ਸਰਕਦੀ ਵੀ ਕਿਸਾਨ ਭੁੱਖਾ ਮਰ ਰਿਹਾ ਜਾਂ ਕਿਸਾਨ ਔਖਾ। ਤੇ ਇਹ ਤਾਂ ਟਰੈਕਟਰ ਲੈ ਕੇ ਮੈਕਡੋਨਲਡਸ, ਸਟਾਰਬਕ ਭਰੇ ਆਉਂਦੇ ਨੇ, ਮਤਲਬ ਪੂਰਾ ਗੰਦ ਪਾ ਕੇ ਆਉਂਦੇ ਨੇ ਉੱਥੇ ਜਦੋਂ ਆਪਦੀਆਂ ਮੰਗਾਂ ਮੰਗਾਉਣੀਆਂ ਹੋਣ।
ਤੇ ਬਾਕੀ ਕੇਅਰ ਕਰਦੀ ਆ ਗੌਰਮੈਂਟ ਇੱਥੋਂ ਦੀ ਵੀ ਸਾਡਾ ਢਿੱਡ ਭਰਦੇ ਆ।
ਇਹ ਸਮਝਦੇ ਆ ਵੀ ਸਾਡਾ ਢਿੱਡ ਭਰਨ ਲਈ ਇਹੀ ਕਿਸਾਨ ਨੇ ਜਿਹੜੇ ਮਤਲਬ ਮਿਹਨਤ ਮੁਸ਼ੱਕਤ ਕਰਦੇ ਤਾਂ ਸਾਡੇ ਕੋਲੇ ਫੂਡ ਆਉਂਦਾ। ਤੇ ਉਲਟਾ ਆਪਣੇ ਤਾਂ ਐਂ ਸਮਝਦੇ ਨੇ ਵੀ ਜਿਹੜਾ ਕਿਸਾਨ ਦਾ ਪੁੱਤ ਆ ਉਹ ਵਿਹਲਾ, ਜਦੋਂ ਕਿ ਉਹ ਵਿਹਲਾ ਨਹੀਂ ਹੈਗਾ।
ਸਭ ਤੋਂ ਵੱਡੀ ਕਿਰਤ ਹੈ।
ਕਰਦਾ, ਹਾਂ, ਸਭ ਤੋਂ ਜ਼ਿਆਦਾ ਕੰਮ ਉਹੀ ਕਰਦਾ।
ਲਓ ਜੀ, ਹੁਣ ਅੱਗੇ ਨੂੰ ਪਾਈਏ ਚਾਲੇ, ਥੋੜ੍ਹਾ ਜਿਹਾ ਅੱਗੇ ਰੁਕਦੇ ਰੁਕਦੇ ਕੁਛ ਹੋਰ ਦੇਖਾਂਗੇ ਜੀ। ਇਹ ਗੋਰਿਆਂ ਦੇ ਗੈਰਾਜ ਆ ਜੀ, ਤੇ ਜਿੱਥੇ ਖੇਤੀ ਬਾਤੀ ਨਾਲ ਸੰਬੰਧਿਤ ਇਹ ਸਮਾਨ ਖੜਾਉਂਦੇ ਆ। ਇਹ ਸੁਹਾਗਾ ਜੀ? ਅੱਛਾ, ਇਹਦੇ ਨਾਲ, ਇਹਨੂੰ ਕਹਿੰਦੇ ਸੁਹਾਗਾ ਜੀ, ਕਹਿੰਦੇ ਇਹ, ਕਹਿੰਦੇ ਇਹਦੇ ਨਾਲ ਵੱਟੇ ਭੰਨਦੇ ਆ। ਇੱਧਰ ਦੂਰ ਤੱਕ ਆ ਸਾਰੇ ਖੇਤ ਹੀ ਆ, ਤੁਹਾਨੂੰ ਦੱਸਦਾ ਖੇਤਾਂ ਵਾਲੇ ਏਰੀਏ 'ਚ ਹੀ ਆ। ਤੇ ਸੁਹਾਗਾ ਦਿਖਾਉਂਦੇ ਆ ਨਾ ਤੁਹਾਨੂੰ, ਗੋਰਿਆਂ ਦਾ ਸੁਹਾਗਾ ਕਿਹੋ ਜਿਹਾ ਹੁੰਦਾ। ਇੱਥੇ ਜਿਵੇਂ ਤੁਹਾਨੂੰ ਪਹਿਲਾਂ ਚੱਕ ਕੇ ਦਿਖਾਏ ਨਾ, ਧਰਤੀ ਜਿਹੜੀ ਪਥਰੀਲੀ ਹੈ ਥੋੜ੍ਹੀ ਜਿਹੀ, ਤੇ ਪੱਧਰ ਨਹੀਂ ਹੈਗੀ ਮਤਲਬ ਆਪਣੇ ਨੂੰ। ਤੇ ਫਿਰ ਪਹਿਲਾਂ ਇਹ ਫੇਰਦੇ ਆ, ਇਹਦਾ ਨਾਮ ਆ ਕਿੰਗ ਰੋਲਰ, ਤੇ ਇਹ ਵੱਟੇ ਭੰਨਦਾ ਸਾਰੇ, ਜਿੰਨੀ ਧਰਤੀ ਉਹਨੂੰ ਪੱਧਰ ਕਰਦਾ। ਇਸ ਤਰੀਕੇ ਦੇ ਸੰਦ ਆ ਇਹਨਾਂ ਦੇ। ਇਹ ਖੇਤਾਂ 'ਚ ਫਿਰਦੇ ਆ ਹੁਣ ਜਮਾਂ। ਉਹ ਸਾਹਮਣੇ ਵਾਲੇ ਪਾਸੇ ਬੰਦ ਪਿਆ ਹੈਗਾ, ਨਹੀਂ ਤੁਹਾਨੂੰ।
ਅੱਡੋ ਅੱਡੀ ਖਿੱਲਰ ਜਾਂਦੇ ਆ।
ਇੱਥੇ ਕਿੰਨਾ ਚੌੜਾ ਹੋਣਾ ਜੀ?
ਇਹ ਆਪਣੇ ਵਿੱਘੇ ਦੀ ਲਾਮ ਚੌੜਾ ਹੋਣਾ, ਸਾਰੇ ਅੱਡੋ ਅੱਡੀ ਖਿੱਲਰ ਕੇ ਲੰਬਾ ਹੋ ਜਾਂਦਾ।
ਅੱਛਾ, ਇੱਕ ਵਿੱਘਾ ਚੌੜਾ ਹੋਣਾ।
ਹਾਂ, ਆਹ ਦੇਖ ਨਾ ਕਿੰਨੇ ਲੱਗੇ ਹੋਏ ਇਹ।
ਹਾਂ।
ਇਹਨਾਂ ਨੇ ਸਾਰਿਆਂ ਨੇ ਅੱਡੋ ਅੱਡੀ ਜਦੋਂ ਐਕਸਪੈਂਡ ਹੋ ਜਾਂਦੇ ਆ, ਅੱਡੋ ਅੱਡੀ ਕਰ ਲੈਂਦੇ ਆ।
ਠੀਕ ਆ। ਇਹ ਕਹਿੰਦੇ ਬਹੁਤ ਚੌੜਾ ਹੋ ਜਾਂਦਾ ਹੈ। ਇੱਕ ਵਾਰੀ ਜੀ ਫਿਰ ਕਰਕੇ ਲੰਘਦਾ ਇਹ ਸਾਰਾ। ਇਹ ਦੇਖੋ ਇੱਧਰ।
ਆ ਇੰਡੀਆ ਤੋਂ ਪਾਣੀ ਦੀ ਟੈਂਕੀ ਲਿਆਏ ਆ ਇਹ।
ਇਹ ਸਾਰੀ ਖੇਤੀ ਵਾਲਾ। ਕਿਹੜੀ ਪਾਣੀ ਦੀ ਟੈਂਕੀ?
ਆਹ ਉਹਦੇ ਪਾਣੀ ਵਾਲੀ ਕਾਲੀ ਟੈਂਕੀ ਇੰਡੀਆ ਤੋਂ ਲੈ ਲੱਗਦੇ ਆ।
ਅੱਛਾ, ਉਹ ਇੰਡੀਆ ਮਿਲਦੀ ਆ, ਇੱਥੇ ਮਿਲਦੀਆਂ ਨਹੀਂ?
ਮਿਲਦੀਆਂ।
ਅੱਛਾ, ਮਿਲਦੀਆਂ। ਆਹ ਟੈਂਕੀ ਦੀ ਗੱਲ ਕਰਦੇ ਆ, ਕਹਿੰਦੇ ਇੰਡੀਆ ਤੋਂ ਲਿਆਂਦੀ ਲੱਗਦੀ ਆ ਇਹ।
ਆ ਜੌਂ ਖੜੇ ਆ।
ਹਾਂ, ਜੌਂ ਆ ਜੀ ਸਾਰੇ। ਬਾਰਲੇ, ਬਾਰਲੇ ਬੋਲ ਦਿੰਦੇ ਇਹਨੂੰ ਅੰਗਰੇਜ਼ੀ 'ਚ, ਹਨਾ? ਹਾਂ, ਇੱਥੇ ਫਸਲ ਦਾ ਕੱਦ ਨਹੀਂ ਇੰਨਾ ਹੈਗਾ ਜੀ, ਹਨਾ?
ਨਹੀਂ, ਜੌਂ ਨਹੀਂ, ਕਣਕ ਹੀ ਆ, ਉਹ ਤਾਂ ਮਰੀ ਹੋਈ ਆ।
ਕਣਕ ਹੈ ਇਹ?
ਹਾਂ, ਕਣਕ ਹੀ ਆ।
ਪਰ ਲੱਗਦੀ ਤਾਂ ਕਣਕ ਤਾਂ ਹੋਰ ਹੀ ਕੁਛ ਹੈ, ਬੱਲੀਆਂ ਹੀ ਇਹਦੀਆਂ ਹੋਰ ਕਿਸਮ ਦੀਆਂ।
ਜੌਂ ਹੀ ਆ।
ਜੌਂ ਹੈ, ਹਾਂ, ਜੌਂ ਆ, ਹਾਂ।
ਜੌਂ ਹੀ ਆ, ਜੌਂ ਹੀ ਆ।
ਜੌਂ ਨੇ।
ਉਹ ਜੌਂ ਇਹ ਵੀਰਾਂ ਨੂੰ ਵਿਕਦੀ ਆ ਨਾ।
ਹਾਂ, ਵੀਰਾਂ ਨੂੰ ਵਿਕਦੀ ਹੈ, ਵੀਰਾਂ ਵਾਸਤੇ ਵੇਚਦੇ ਆ। ਤੇ ਜਿਵੇਂ ਆਪਣੇ ਸਵਾਤਾਂ ਸਬੂਤਾਂ ਪਾ ਲੈਂਦੇ ਨੇ, ਸਵਾਤਾਂ ਨਹੀਂ ਪਾਉਂਦੇ ਹੈਗੇ ਗੋਰੇ। ਇਹਨਾਂ ਦੇ ਆਹ ਕੁਛ ਹੁੰਦਾ ਹੈਗਾ, ਇਹੋ ਜਿਹੇ ਸ਼ੈੱਡ ਜੇ ਲੋਹੇ ਦੇ ਪਾ ਲੈਂਦੇ ਆ ਇਹ। ਤੇ ਜਿਵੇਂ ਦੇ ਆਪਣੇ ਆਰਮੀ ਕੈਂਪਾਂ 'ਚ ਤੁਸੀਂ ਦੇਖਦੇ ਹੁੰਦੇ ਆ ਗ੍ਰੀਨ ਜੇ, ਤੇ ਇਹਦੇ 'ਚ ਸੰਦ ਸੁੰਦ ਖੜਾਉਂਦੇ ਆ ਫਿਰ ਸਾਰੇ। ਫਾਰਮ ਵੱਡੇ ਆ ਇਹਨਾਂ ਦੇ।
ਆ ਦੇਖ ਲਓ ਨਾ, 10-10 ਫੁੱਟ, 10 ਫੁੱਟ ਮੀਨ 40 ਫੁੱਟ ਜਗ੍ਹਾ ਇੱਕ ਵਾਰ।
40 ਫੁੱਟ ਜਗ੍ਹਾ ਇੱਕ ਵਾਰ 'ਚ ਕਰਕੇ ਲੰਘ ਜਾਂਦਾ ਹੈ।
ਆ 40 ਫੁੱਟ।
ਹਾਂਜੀ।
ਚਾਰ ਆਏ 40 ਫੁੱਟ।
ਇਹਨਾਂ ਨੂੰ ਭਾਵੇਂ ਤੁਸੀਂ ਤਵੀਆਂ ਕਹਿ ਲਓ, ਭਾਵੇਂ ਸੁਹਾਗਾ ਕਹਿ ਲਓ, ਤੇ ਦੇਖ ਲਓ ਐਡੇ ਐਡੇ ਸੰਦ ਆ, ਫਿਰ ਟਰੈਕਟਰ ਵੀ ਇਹਨਾਂ ਨੂੰ ਵੱਡੇ ਹੀ ਚਾਹੀਦੇ ਆ, ਮਤਲਬ ਇਹਨਾਂ ਨੂੰ ਖਿੱਚਣ ਵਾਸਤੇ ਐਡੇ ਐਡੇ ਸੰਦਾਂ ਨੂੰ। ਇੱਥੇ ਖੇਤੀ ਵੱਡੀ ਆ, ਸੰਦ ਵੀ ਵੱਡੇ ਆ, ਤੇ ਮਤਲਬ ਸਾਰਾ ਕੁਝ ਹੀ ਹੈਗਾ। ਤੇ ਬਾਕੀ ਇਹਨਾਂ ਦਾ ਖੁੱਲ੍ਹਾ ਹੀ ਪਿਆ ਰਹਿੰਦਾ, ਜਿਵੇਂ ਅਸੀਂ ਇੱਥੇ ਦੇਖਣ ਆ ਗਏ ਨਾ, ਖੇਤਾਂ 'ਚ ਅਸੀਂ ਤੁਰੇ ਫਿਰਦੇ ਆ, ਤੇ ਜਿੰਦੇ ਜੁੰਦੇ ਨਹੀਂ ਲਾ ਕੇ ਰੱਖਦੇ ਇਹ। ਇਮਾਨਦਾਰੀ ਇੱਥੇ ਹੈਗੀ ਆ ਇਹਨਾਂ ਕੰਟਰੀ 'ਚ, ਹਨਾ। ਤੇ ਸਾਰਾ ਓਪਨ ਆ, ਤੇ ਕੋਈ ਨਹੀਂ ਇਹਨੂੰ ਲਿਜਾਂਦਾ। ਨਹੀਂ, ਮੈਨੂੰ ਐਂ ਲੱਗਦਾ ਕਿੰਨੇ ਪਾਉਂਡ ਦਾ ਹੋਊਗਾ ਇਹ, ਕਿੰਨੇ ਪਾਉਂਡ ਦਾ ਹੋਣਾ ਜੀ ਇਹ ਜਿਹੜਾ ਖੜਾ ਹੈਗਾ?
ਲੱਖ ਜਾਂ 1.5 ਲੱਖ ਪਾਉਂਡ।
1 ਲੱਖ ਪਾਉਂਡ ਦਾ।
ਹਾਂ, ਲੱਖ 1.5 ਲੱਖ ਪਾਉਂਡ।
ਬਾਹਲਾ?
ਹਾਂ, ਆਰਾਮ ਨਾਲ।
1 ਲੱਖ ਪਾਉਂਡ ਦਾ ਬਾਹਲਾ ਬਣ ਗਿਆ। ਗੱਡੀ ਅੱਜ ਸਾਡੀ ਸਟਾਪ ਐ ਲੈ ਰਹੀ ਆ ਥਾਂ ਥਾਂ ਤੇ, ਸੜਕ ਦੇ ਕਿਨਾਰੇ ਐ ਖੜਾ ਦੇਈਦਾ, ਫਿਰ ਇੱਧਰ ਉੱਧਰ ਹੋ ਜਾਈਦਾ। ਇਹਨਾਂ ਨੇ ਸਟੋਰ ਸਟੂਰ ਵੀ ਆਪਣੇ ਇੱਥੇ ਹੀ ਬਣਾਏ ਹੁੰਦੇ ਆ ਸਾਰੇ ਨਾ। ਜਿਵੇਂ ਤੁਹਾਨੂੰ ਦਿਖਾਵਾਂ, ਜਿਵੇਂ ਆਹ ਇਧਰਲੇ ਪਾਸੇ ਨਾ, ਇਹ ਕਣਕ ਕੁਣਕ ਆਪਣੇ ਵਾਂਗੂ ਨਾਲ ਦੀ ਨਾਲ ਟਰਾਲੀਆਂ 'ਚ ਫੜ ਕੇ ਮੰਡੀ 'ਚ ਨਹੀਂ ਸਿੱਟ ਕੇ, ਸਟੋਰ ਕਰਦੇ ਆ ਇਹ ਸਾਰੀ, ਤੇ ਬਾਅਦ 'ਚੋਂ ਜਦੋਂ ਉਹਦਾ ਮੁੱਲ ਮੱਲ ਆਉਂਦਾ ਉਦੋਂ ਵੇਚਦੇ ਆ। ਇਹਦਾ ਸ਼ਾਇਦ ਹੁਣ ਇਹਨਾਂ ਨੇ ਪੁਰਾਣਾ ਕਰ ਰੱਖਿਆ ਹੈਗਾ, ਤੇ ਜਿਵੇਂ ਇੱਥੇ ਹੈ ਹੀ ਨਹੀਂ ਆਹ, ਇਹ ਖਰਾਬ ਹੋਇਆ ਪਿਆ ਹੋਣਾ। ਹਾਂਜੀ।
ਇਹਨੂੰ ਕਹਿੰਦੇ ਆ ਵੀ ਪੁਰਾਣਾ ਹੋਇਆ ਹੋਇਆ ਡੈਰਲਿਕਟ ਫਾਰਮ।
ਹਾਂਜੀ।
ਖਾਲੀ ਨੂੰ ਕਹਿੰਦੇ ਆ, ਜਿਵੇਂ ਉਹ ਜਿਹੜਾ ਉਜੜਿਆ ਜਿਹਾ ਹੁੰਦਾ, ਉਹਨੂੰ ਡੈਰਲਿਕਟ ਕਹਿੰਦੇ ਨਾ।
ਅੱਛਾ, ਠੀਕ ਹੈ। ਡੈਰਲਿਕਟ ਫਾਰਮ ਹੈ।
ਹਾਂ।
ਤੇ ਉਹ ਸਾਹਮਣੇ ਵਾਲੇ ਪਾਸੇ ਨਵਾਂ ਬਣਾ ਰੱਖਿਆ।
ਹਾਂ, ਉਹਦੇ ਚ ਉਹ ਰੱਖਿਆ ਹੋਇਆ, ਉਹ ਗਾਈਆਂ ਨੂੰ ਪਾਉਂਦੇ ਆ ਘਾਹ ਜਿਹੜਾ ਸਾਹਮਣੇ
ਆ ਤੂੜੀ ਪਈ ਹੈ ਹਨਾ। ਤੇ ਉਹ ਸਾਹਮਣੇ ਤੂੜੀ ਵਾਲਾ ਇਹਨਾਂ ਦਾ, ਉੱਥੇ ਸ਼ਾਇਦ ਉਹਦੇ ਅੰਦਰ ਕਣਕ ਕੁਣਕ ਕਣਕ ਵੀ ਹੋ ਸਕਦੀ ਹੈ, ਹਾਂਜੀ।
ਵੀ ਹੋ ਸਕਦੀ ਹੈ।
ਤੇ ਸਾਰਾ ਹੈ ਜੰਗਲ ਹੀ ਜੰਗਲ ਹੈ, ਜਿਵੇਂ ਤੁਹਾਨੂੰ ਪਹਿਲਾਂ ਦਿਖਾਇਆ। ਦੇਖੋ ਇਧਰ ਆ ਘਰਾਂ ਘੁਰਾਂ ਨੂੰ, ਪਿੰਡਾਂ ਨੂੰ ਹੋਰ ਅੱਗੇ ਰਸਤਾ ਜਾਂਦਾ ਉਹ ਕੱਚਾ ਕੁੱਚਾ, ਤੇ ਇੱਧਰ ਸਾਰਾ ਜੰਗਲ ਹੀ ਜੰਗਲ ਪਿਆ ਹੈਗਾ। ਹਾਂ, ਇੱਥੋਂ ਤਾਂ ਇੰਡੀਆ ਹੀ ਯਾਦ ਆਉਂਦਾ ਜੀ। ਆ ਮੀਂਹ ਪਿਆ ਹੋਇਆ, ਚਿੱਕੜ, ਇੰਨਾ ਕੱਚਾ ਰਾਹ ਹੈ। ਉਹ ਜੀ ਹੈ ਨਾ, ਘਰ ਘੁਰ ਲੱਗਦੇ ਮੈਨੂੰ ਇੱਧਰ ਵੀ ਅੱਗੇ। ਅੱਛਾ, ਫਾਰਮ ਹਾਊਸ ਖੇਤਾਂ ਵਾਲਿਆਂ 'ਚ ਕਿਸੇ ਦਾ ਘਰ ਹੋਣਾ। ਲਓ ਵੀ ਅੱਗੇ ਚੱਲਦੇ ਆਂ ਖੇਤਾਂ ਵਿੱਚ ਗੇੜੇ ਦਿੰਦੇ ਦਿੰਦੇ। ਆ ਸਾਹਮਣੇ ਵਾਲੇ ਪਾਸੇ ਮੱਕੀ ਆ ਸਾਰੀ ਇਹ, ਤੇ ਖੇਤ ਕਿੱਡਾ ਵੱਡਾ ਮੱਕੀ ਦਾ ਤੁਹਾਨੂੰ ਉਹ ਦਿਖਾਉਣਾ ਥੋੜਾ ਜਿਹਾ। ਟਰੈਕਟਰ ਦੀ ਜਾਂ ਫਾਂਟ ਦੇਖੋ, ਮਤਲਬ ਕਿਵੇਂ ਜਾਂਦੀ ਉਹ, ਰਾਹਲ ਕਹਿੰਦੇ ਜਿਹਨੂੰ, ਜਦੋਂ ਬੀਜਦੇ ਆ ਹਨਾ। ਦੇਖੋ, ਉਹ ਤੱਕ ਹੈਗਾ, ਕੋਈ ਕੋਠਾ ਨਹੀਂ ਦਿਖਦਾ, ਕੋਈ ਖੰਭਾ ਨਹੀਂ ਦਿਖਦਾ, ਕੋਈ ਤਾਰ ਨਹੀਂ ਦਿਖਦੀ, ਮਤਲਬ ਬਿਜਲੀ ਦੀ, ਤੇ ਕੁਛ ਨਹੀਂ ਹੈਗਾ, ਬਸ ਸਿੱਧਾ ਹੀ ਬੀਜਿਆ ਹੋਇਆ। ਮਤਲਬ ਇਹ ਨਹੀਂ ਪਤਾ ਹਲ ਵੀ ਇਹਨਾਂ ਕੋਲੇ ਐਡੇ ਐਡੇ ਚੌੜੇ ਆ ਤੇ ਇੱਕੋ ਫਾਂਟ 'ਚ ਗਿਆ ਉਹ ਸਾਰਾ ਕੁਛ। ਆ ਇਹਨਾਂ ਨੇ ਪਤਾ ਨਹੀਂ ਕੀ ਲਾਇਆ ਹੋਇਆ, ਰੱਖਿਆ ਹੋਇਆ ਕੁਛ, ਜਾਂ ਨਿਸ਼ਾਨੀ ਨਿਸ਼ੂਨੀ ਰੱਖੀ ਹੋਈ ਹੈ ਵੱਟ ਵੁੱਟ ਦੀ, ਕੁਛ ਨਾ ਕੁਛ ਹੋਣਾ। ਤੇ ਆਈਂ ਉਹ ਸਾਹਮਣੇ ਵੀ ਦਿਖ ਰਿਹਾ, ਉੱਥੇ ਵੀ ਆ। ਆਹ ਇਹਦਾ ਖੇਤ ਹੈ, ਆ ਕੁਛ ਹੋਰ ਬੀਜਿਆ ਹੋਇਆ ਹੈਗਾ, ਜਿਹਤੋਂ ਮੈਨੂੰ ਲੱਗਦਾ ਓਟਸ ਵਗੈਰਾ ਬਣਦੇ ਆ। ਤੇ ਉਹ ਆ ਇੱਧਰ ਨੂੰ ਉਹ ਤੱਕ ਇਹ ਹੈਗਾ, ਜਿੱਥੇ ਤੱਕ ਨਿਗਾਹ ਜਾਂਦੀ ਉਹੀ ਵਾਹਣ ਹੁੰਦਾ, ਹੋਰ ਕੁਛ ਨਹੀਂ ਹੁੰਦਾ। ਸੜਕ ਦੇ ਆਲੇ ਦੁਆਲੇ ਖੜ ਕੇ ਦੇਖਣਾ ਪੈ ਰਿਹਾ ਸਾਨੂੰ ਸਾਰਾ ਕੁਛ। ਜਦੋਂ ਵੀ ਤੁਸੀਂ ਇੱਧਰ ਆਉਣਾ ਨਾ ਤੇ ਖੇਤਾਂ 'ਚ, ਤੇ ਕਿਤੇ ਵੀ ਬਹੁਤ ਘੱਟ ਤੁਹਾਨੂੰ ਆਹ ਮਿਲੂਗਾ ਜਿਵੇਂ ਇੱਥੇ ਗੈਪ ਹੈ। ਨਹੀਂ, ਯੂਕੇ 'ਚ ਮੋਸਟਲੀ ਜਿੰਨੇ ਰੋਡ ਹੈ ਇਹਦੇ ਨਾਲ ਕਵਰ ਹੈ ਸਾਰੇ, ਦਰਖਤ ਦਰੁਖਤ ਲੱਗੇ ਆ, ਦਿਖਦਾ ਨਹੀਂ ਹੈਗਾ ਕੁਛ। ਕਿਸੇ ਕਿਸੇ ਕੰਟਰੀ 'ਚ ਨਾ, ਜਿਹੜਾ ਕੰਟਰੀ ਸਾਈਡ ਜਦੋਂ ਜਾਂਦੇ ਆਪਾਂ ਸ਼ਹਿਰਾਂ ਤੋਂ ਬਾਹਰ, ਦੂਰ ਤੱਕ ਵਿਜ਼ੂਅਲ ਇੰਨਾ ਹੁੰਦਾ ਹੈ, ਜਿਵੇਂ ਸਵਿਟਜ਼ਰਲੈਂਡ ਹੈ। ਸਵਿਟਜ਼ਰਲੈਂਡ 'ਚ ਖੂਬਸੂਰਤ ਇੰਨਾ ਤਾਂ ਲੱਗਦਾ, ਸੜਕ ਦੇ ਕਿਨਾਰੇ ਤੁਹਾਨੂੰ ਕੋਈ ਦਰਖਤ ਨਹੀਂ ਮਿਲੂ, ਬਹੁਤ ਘੱਟ ਮਿਲਣਗੇ ਦਰਖਤ, ਜਿਹਦੇ ਕਰਕੇ ਮਤਲਬ ਦੂਰ ਤੱਕ ਤੁਹਾਨੂੰ ਵਿਜ਼ੀਬਿਲਟੀ ਦਿਖਦੀ ਹੈ, ਤੁਸੀਂ ਨਜ਼ਾਰੇ ਦੇਖ ਸਕਦੇ ਹੋ। ਤੇ ਯੂਕੇ 'ਚ ਬਿਲਕੁਲ ਵੀ ਨਹੀਂ ਹੈਗਾ ਇਹ। ਹੁਣ ਸਾਨੂੰ ਇੱਥੇ ਕਿਸੇ ਨੇ ਦੱਸਿਆ ਜੀ, ਕਹਿੰਦੇ ਇੱਥੇ ਮਾਡਲ ਵਿਲੇਜ ਦੇਖਣ ਵਾਲਾ ਇੱਕ, ਤੇ ਇਹਦੇ ਵੀ ਪੁਰਾਣੇ ਮਾਡਲ ਮਿਲੂਗਾ। ਇੱਥੇ ਪਿੱਛੇ ਇਹਨਾਂ ਨੇ ਆ ਦਿੱਤਾ ਵੀ ਆ ਸਾਨੂੰ, ਇਸ ਤਰ੍ਹਾਂ ਦਾ ਕੁਛ ਹੈ। ਤੇ ਦੇਖਦੇ ਆਂ ਇਹਦੇ ਅੰਦਰ ਜਾ ਕੇ ਇਧਰਲੇ ਪਾਸੇ ਵੀ ਕਿਵੇਂ ਹੈ, ਕੀ ਕੁਛ ਹੈਗਾ। ਸ਼ਾਇਦ ਇਹਦੀ ਇਹਨਾਂ ਨੇ ਟਿਕਟ ਵੀ ਰੱਖੀ ਹੋਊ। ਹਾਂਜੀ, ਉੱਪਰ ਲਿਖਿਆ ਵੀ ਹੈ 4.5 ਇੱਕ ਜਣੇ ਦੀ। ਖੁਸ਼ੀ ਲੈ ਰਹੇ ਟਿਕਟ, ਲੈ ਲਈ, ਕਰਾ ਲਈ ਟਿਕਟ। ਇੱਥੋਂ ਹੀ ਐਂਟਰੈਂਸ। ਚਲੋ।
ਲਓ ਜੀ, ਵਾਓ!
ਇਹ ਸੋਹਣੀ ਚੀਜ਼ ਹੈ ਨਾ।
ਇਹ ਤਾਂ ਕਿੱਡੇ ਸੋਹਣੇ ਆ। ਇਹਦੇ ਵਿੱਚ ਵੀ ਜਾ ਸਕਦੇ ਆਪਾਂ?
ਜਾ ਸਕਦੇ ਹੋ, ਦੇਖ ਲਓ।
ਆ ਗਲੀਆਂ ਦੇਖੋ ਤੇ ਆ ਘਰ ਹੈ, ਪੁਰਾਣੇ ਘਰ ਹੈ ਇਹਨਾਂ ਦੇ ਵੀ ਕਿਸ ਤਰ੍ਹਾਂ ਦਾ ਹੁੰਦਾ ਸੀ ਇਹਨਾਂ ਨੇ ਇਹ ਚੀਜ਼। ਉਹ ਕਿੱਡੀ ਸੋਹਣੀ ਚੀਜ਼ ਹੈ ਯਾਰ।
ਇੱਥੋਂ ਵਧੀਆ ਆਪਾਂ ਆਪਣੇ ਘਰ ਦਾ ਮਾਡਲਰ ਤਿਆਰ ਕਰ ਸਕਦੇ ਹਾਂ ਨਾ।
ਹਾਂਜੀ, ਇਹ ਦੇਖੋ ਤੁਸੀਂ ਇੱਥੋਂ ਵੀ ਕਿ ਇਹਨਾਂ ਦੇ ਘਰ ਹੈ ਜਿਹੜੇ ਇੱਕੋ ਜਿਹੇ ਆ ਸਾਰੇ। ਮਤਲਬ ਇੱਥੋਂ ਵੀ ਦੇਖਣ ਨੂੰ ਪਤਾ ਲੱਗਦਾ ਸਾਰੇ ਇੱਕੋ ਜਿਹੇ ਘਰ ਆ ਜਿੰਨੇ ਦਿਖਦੇ ਆ। ਇਹਨਾਂ ਦੇ ਸ਼ੁਰੂ ਤੋਂ ਹੀ ਇਹ ਰਿਵਾਜ ਆ, ਮਤਲਬ ਵੀ ਘਰਾਂ ਦਾ ਸਟਾਈਲ ਜਿਹੜਾ ਇੱਕੋ ਜਿਹਾ ਹੋਊਗਾ, ਤੁਸੀਂ ਡਿਫਰੈਂਟ ਘਰ ਪਾ ਹੀ ਨਹੀਂ ਸਕਦੇ। ਨਿਆਣਿਆਂ ਲਈ ਵੈਸੇ ਵਧੀਆ ਚੀਜ਼ ਹੈ ਜੇ ਨਿਆਣਿਆਂ ਨੂੰ ਲੈ ਕੇ ਆਉਣਾ। ਤੇ ਆਹ ਫਾਰਮ ਹੈ ਇੱਕ, ਜਿੱਥੇ ਟਰੈਕਟਰ, ਅੰਦਰੋਂ ਘੋੜੇ, ਗਾਵਾਂ ਵੀ ਖੜੀਆਂ। ਅਸੀਂ ਇਹ ਘਰ ਲੱਭਦੇ ਹਾਂ ਓਰੀਜਨਲ 'ਚ, ਜੇ ਸਾਨੂੰ ਇਹ ਘਰ ਲੱਭ ਜੇ ਤੇ ਓਰੀਜਨਲ 'ਚ ਫਿਰ ਤੁਹਾਨੂੰ ਦਿਖਾ ਕੇ ਲਿਆਈਏ। ਇੱਥੋਂ ਸ਼ਾਇਦ ਇਹਨਾਂ ਦੀ ਜਿਹੜੀ ਥੋੜੀ ਲਾਈਫ ਹੈ ਉਹ ਦੇਖਣ ਨੂੰ ਮਿਲ ਜੂਗੀ ਆਪਾਂ ਨੂੰ। ਸਾਨੂੰ ਨਾ ਇੱਥੇ ਆ ਕੇ ਐਂ ਲੱਗੀ ਜਾਂਦਾ ਜਿਵੇਂ ਕਿਸੇ ਹੋਰ ਪਲੈਨਟ ਤੇ ਆ ਗਏ ਹੁੰਦੇ ਆ। ਇੱਕ ਮੂਵੀ ਵੀ ਬਣੀ ਹੈ ਇੱਥੇ ਤੇ ਜਿਹਦੇ 'ਚ, ਹਾਂਜੀ, ਜਿਹਦੇ 'ਚ ਬਹੁਤ ਵੱਡਾ ਬੰਦਾ ਹੁੰਦਾ ਇੱਕ, ਉਹਨੂੰ ਸਾਰੇ ਬੰਦੇ ਐਡੇ ਐਡੇ ਕੁ ਲੱਗਦੇ ਆ, ਨਿੱਕੇ ਨਿੱਕੇ ਜਿਹੇ।
ਬਹੁਤ ਪੁਰਾਣੀ ਆ, ਆਪਾਂ ਨਿੱਕੇ ਨਿੱਕੇ ਜਿਹੇ ਹੁੰਦੇ ਸੀ।
ਤੇ ਆਹ ਘਰ ਘੁਰ ਦੇਖ ਕੇ ਬਿਲਕੁਲ ਹੀ ਉਹੀ ਫੀਲ ਆ ਰਿਹਾ ਸਾਨੂੰ, ਐਂ ਲੱਗਦਾ ਵੀ ਕਿੰਨਾ ਅਸੀਂ ਉੱਪਰੋਂ ਸਾਰਾ ਕੁਝ ਦੇਖੀ ਜਾਂਦੇ ਹਾਂ, ਹਨਾ। ਜੇ ਇਹੋ ਜਿਹਾ ਬੰਦਾ ਹੋਵੇ ਯਾਰ ਕੋਈ ਉੱਪਰੋਂ ਇੰਨਾ ਉੱਪਰੋਂ ਦੇਖੇ। ਆਹ ਦਰਖਤ ਦਰੁਖਤ ਆ ਤਾਂ ਸੰਨੀ ਦਿਓਲ ਨੇ ਤਾਂ ਨਲਕਾ ਹੀ ਪੱਟਿਆ ਸੀਗਾ, ਮੈਂ ਤਾਂ ਮੈਨੂੰ ਲੱਗਦਾ ਸਾਰਾ ਕੁਝ ਹੀ ਪੱਟ ਪੱਟ ਸੁੱਟ ਦੂੰਗਾ, ਹਨਾ ਕੁਝ।
ਮਾਡਲਰ ਹਾਊਸ ਨੇ ਇਹਨਾਂ ਦੇ।
ਪਰ ਵਰਥ it ਹੈ, ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੀ। 9-10 ਪਾਉਂਡ ਲੱਗੇ ਆ ਸਾਡੇ, ਪਰ ਬਹੁਤ ਸੋਹਣਾ ਲੱਗਿਆ ਯਾਰ ਇੱਥੇ ਆ ਕੇ। ਸਾਹਮਣੇ ਵਾਲੇ ਪਾਸੇ ਇੱਕ ਚਰਚ ਹੈਗਾ ਤੇ ਜਿਵੇਂ ਇੱਥੋਂ ਦੇ ਸਾਰੇ ਪਿੰਡਾਂ 'ਚ ਚਰਚ ਹੁੰਦੇ, ਆਪਣੇ ਗੁਰਦੁਆਰਾ ਸਾਹਿਬ ਹੁੰਦੇ ਆ। ਬੇਸਿਕਲੀ ਇਹਨਾਂ ਨੇ ਨਾ ਯੂਕੇ ਦਾ ਇਹ ਇੱਕ ਪਿੰਡ ਨੂੰ ਮਤਲਬ ਮਾਡਲ ਡਿਜ਼ਾਈਨ ਕੀਤਾ ਹੈਗਾ ਕਿ ਜਿਹੜੇ ਯੂਕੇ ਦੇ ਪਿੰਡ ਅੱਜ ਤੋਂ ਨਾਲੇ 150-200 ਸਾਲ ਪਹਿਲਾਂ ਦਾ ਇਹ ਪਿੰਡ ਹੈ, ਵੀ 200 ਸਾਲ ਪਹਿਲਾਂ ਦੇ ਜਿਹੜੇ ਸਾਰੇ ਪਿੰਡ ਹੈ ਉਹ ਕਿਹੋ ਜਿਹੇ ਹੁੰਦੇ ਸੀ, ਉਹ ਤੁਹਾਨੂੰ ਸਾਰਾ ਇਸ ਮਾਡਲ ਦੇ ਰਾਹੀਂ ਦੇਖਣ ਨੂੰ ਮਿਲ ਜੂਗਾ। ਇਹ ਚਰਚ ਦਾ ਜੀ ਆ ਗਿਆ ਫਰੰਟ ਗੇਟ। ਤੇ ਇੱਥੋਂ ਇਹ ਦੇਖੋ ਤੁਸੀਂ ਵੀ ਇਹ ਆਪਣੇ ਤੋਂ ਇੰਨੇ ਸੌ ਸਾਲ ਪਹਿਲਾਂ ਜਦੋਂ ਆਪਣੇ ਕੱਚੇ ਘਰ ਹੁੰਦੇ ਸੀਗੇ, ਉਦੋਂ ਇੱਥੇ ਕਿਹੋ ਜਿਹੀ ਡਿਵੈਲਪਮੈਂਟ ਸੀਗੀ। ਇਸੇ ਕਰਕੇ ਇਹ ਪਿੰਡ ਮਸ਼ਹੂਰ ਹੈ, ਇਸੇ ਕਰਕੇ ਲੋਕ ਇੱਥੇ ਦੇਖਣ ਆਉਂਦੇ ਆ। ਆਹ ਸਾਰਾ ਕੁਝ ਜਿਹੜੀਆਂ ਚੀਜ਼ਾਂ ਬਣਾਈਆਂ ਹੋਈਆਂ। ਤੇ ਇੱਕ ਤੁਹਾਨੂੰ ਹੋਰ ਚੀਜ਼ ਇੱਥੇ ਕਲੀਅਰ ਕਰਦਾ ਮੈਂ, ਇਹ ਜਿਹੜਾ ਮਾਡਲ ਬਣਾਇਆ ਹੋਇਆ, ਇਹ ਨਕਸ਼ਾ ਵੀ ਇਸੇ ਪਿੰਡ ਦਾ, ਕਿਉਂਕਿ ਆਹ ਚੀਜ਼ ਤੋਂ ਅਸੀਂ ਉਤਰੇ ਸੀ, ਇੱਥੇ ਆ ਕੇ ਦੇਖਿਆ ਸੀ, ਉਹ ਰਿਵਰ ਜਾਂਦਾ ਵਿੱਚੋਂ ਦੀ। ਦੇਖੋ ਇਸੇ ਪਿੰਡ ਦਾ ਨਕਸ਼ਾ, ਇੱਥੋਂ ਤੁਹਾਨੂੰ ਇਹ ਵੀ ਪਤਾ ਲੱਗ ਜਾਂਦਾ ਵੀ ਮੈਂ ਕਿੱਥੇ ਕਿੱਥੇ ਕੀ ਕੀ ਦੇਖਣਾ, ਕਿਹੜੀਆਂ ਕਿਹੜੀਆਂ ਚੀਜ਼ਾਂ ਇੱਥੇ ਦੇਖਣ ਵਾਲੀਆਂ ਹੈਗੀਆਂ। ਆਹ ਦਰਿਆ ਜਾਂਦਾ ਸਾਰਾ। ਤੇ ਕੁਛ ਘਰ ਇੱਥੇ ਇਸ ਪਿੰਡ 'ਚ ਇੰਨੇ ਪੁਰਾਣੇ ਤੁਹਾਨੂੰ ਮਿਲਣਗੇ, ਜਿਵੇਂ ਆਹ ਘਰ ਹੈ, ਇਹਦੇ ਤੇ ਲਿਖਿਆ ਵੀ ਹੋਇਆ 1891 ਦਾ ਘਰ ਹੈ। 1891 ਦਾ, ਤੁਸੀਂ ਦੇਖ ਲਓ ਵੀ ਕਿੰਨਾ ਪੁਰਾਣਾ ਹੈਗਾ।
ਆਹ ਸ਼ਾਪਸ ਆ ਗਈਆਂ ਸਾਰੀਆਂ ਜਿੱਥੋਂ ਅਸੀਂ ਲੰਘ ਕੇ ਆਏ ਆ, ਜਿਹੜਾ ਤੁਹਾਨੂੰ ਦਿਖਾ ਰਹੇ ਸੀ ਸਾਰਾ ਮੇਨ ਏਰੀਆ। ਬਸ ਇਹੀ ਸੀ ਇਹਦੇ ਅੰਦਰ ਦੇਖਣ ਵਾਲਾ, ਤੇ ਹੁਣ ਅਸੀਂ ਇੱਥੋਂ ਬਾਹਰਲੇ ਪਾਸੇ ਨੂੰ ਚੱਲਦੇ ਹਾਂ ਜੀ। ਸੋ ਇਹ ਸੀ ਜੀ ਆਪਣਾ ਅੱਜ ਦਾ ਵਲੌਗ, ਜਿਹਦੇ ਚ ਤੁਹਾਨੂੰ ਦਿਖਾਉਣਾ ਸੀਗਾ ਇੰਗਲੈਂਡ ਦਾ ਖੇਤੀਬਾੜੀ, ਖੇਤ, ਹੋਰ ਕੰਮਕਾਰ ਕਿਵੇਂ ਆ ਸਾਰਾ। ਤੇ ਜੁੜੇ ਰਹੋ ਤੁਸੀਂ ਆਪਣੇ ਸਫ਼ਰ ਨਾਲ ਇੰਗਲੈਂਡ ਤੋਂ, ਘੁਮਾਉਂਦੇ ਰਵਾਂਗੇ ਤੁਹਾਨੂੰ ਸੋਹਣੀਆਂ ਸੋਹਣੀਆਂ ਥਾਵਾਂ। ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।